ਵੌਲਡਜੀਤਰਾ ਖਾਨਸਾ ਵਾਹਿਗੁਰੂ ਜੀ ਦੀ ਫਤਿਹ ਜਿਹੜੀ ਅੱਜ ਖਬਰ ਅਮਰੀਕਾ ਦੇ ਸਰਕਾਰ ਵੱਲੋਂ ਦਿੱਤੀ ਗਈ ਆ ਇਹ ਉਸ ਸਰਕਾਰ ਵੱਲੋਂ ਫੌਜ ਦੇ ਅੰਦਰ ਕਿਸੇ ਨੂੰ ਦਾੜੀ ਰੱਖਣ ਦੀ ਇਜਾਜ਼ਤ ਨਹੀਂ ਹੋएगी ਜਿਹਦਾ ਜਾਣਕਾਰੀ ਮਿਲੀ ਆ ਕਿ ਉਸ ਦਾ ਸਭ ਤੋਂ ਪਹਿਲਾ ਮੋਢਲਾ ਅਸਰ ਜਿਹੜਾ ਬਹੁਤ ਸਿੱਖਾਂ ਤੇ ਪਾਏਗਾ ਮੁਸਲਮਾਨਾਂ ਤੇ ਜਾਂ ਯਹੂਦੀ ਲੋਕਾਂ ਤੇ ਪਾਏਗਾ ਇਹ ਖਬਰ ਬਹੁਤ ਮਾੜੀ ਆ ਅਸੀਂ ਇਸ ਨੂੰ ਗਲਤ ਕਰਾਰ ਦਿੰਦੇ ਆ ਕਿਉਂਕਿ ਇੱਕ ਲੋਕਤੰਤਰ ਆਮਰੀਕਾ ਦੇਸ਼ ਜਿਹੜਾ ਕਿ ਕਿਸੇ ਵੀ ਧਰਮ ਦੇ ਅਕੀਦੇ ਨੂੰ ਉਹਦੀ ਮਰਜ਼ਾ ਦਾ ਉਹਦਾ ਸਨਮਾਨ ਦੇਣਾ ਬੰਦਾ ਸੋ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਵੱਲੋਂ ਇਸ ਦਾ ਸਾਕੀ ਨੂੰ ਉਸ ਤੋਂ ਲਵਾਂਗੇ ਉਸ ਤੋਂ ਪਹਿਲਾਂ ਅਸੀਂ ਅਮਰੀਕਾ ਦੇ ਵਿੱਚ ਸਿੱਖ ਸੰਸਥਾਵਾਂ ਜਿਹੜੀਆਂ ਨੇ ਉਹਨਾਂ ਦੇ ਨਾਲ ਤਾਲਮਿਲ ਕਰਕੇ ਇਸ ਦੇ ਅਸਲ ਜਾਣਕਾਰੀ ਜਰੂਰ ਲਵਾਂਗੇ ਜਿਹਦੇ ਵਿੱਚ ਜਿਹੜੀ ਜਾਣਕਾਰੀ ਮਿਲੀ ਆ ਕਿ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਇਸ ਦੇ ਲਈ ਲਈ ਜੇ ਕਿਸੇ ਨੂੰ ਕੋਈ ਨੋਟ ਪਵੇ ਤਾਂ ਉਹ ਆਪਣੀ ਜਿਹੜੀ ਚਾਰਾ ਜੋਈ ਕਰ ਸਕਦਾ ਦੇਸ਼ ਦੇ ਉੱਤੇ ਟਿੱਪਣੀ ਕਰ ਸਕਦਾ ਪਰ ਉਹਦੇ ਬਾਗਲੂਦ ਵੀ ਪਿਛਲੇ ਦਿਨਾਂ ਦੇ ਵਿੱਚ ਅਮਰੀਕਾ ਸਰਕਾਰ ਵੱਲੋਂ ਜਿਹੜਾ ਨਵਾਂ ਨਿظام ਆਇਆ ਉਸ ਦੇ ਵੱਲੋਂ ਪੰਜਾਬ ਦੇ ਡਿਮੋਟ ਕਰਕੇ ਭੇਜੇ ਨੌਜਵਾਨਾਂ ਦੇ ਨਾਲ ਸਿਰਾਂ ਤੋਂ ਪੱਗਾਂ ਉਤਾਰ ਦਿੱਤੀਆਂ ਹੱਥਕੜੀਆਂ ਇਥੋਂ ਤੱਕ ਕਿ ਬੜੀ ਉਮਰ ਦਾ ਰਾਜ ਮਾਤਾ ਜਿਹਨੂੰ ਰਿਪੋਰਟ ਕੀਤਾ ਗਿਆ ਹੱਥਕੜੀਆਂ ਲਾ ਕੇ ਇਸ ਤਰ੍ਹਾਂ ਦੀਆਂ ਟਵਰਾ ਉਥੋਂ ਦੇ ਟਰੈਕਟਰਾਂ ਆਵਾਂ ਦੇ ਨਾਲ ਜਿਸ ਤਰ੍ਹਾਂ ਉਹ ਰੁਕਾ ਇਹ ਮਾੜੀਆਂ ਖਬਰਾਂ ਨੇ ਅਸੀਂ ਇਸ ਗੱਲ ਦਾ ਜਿਵੇਂ ਨਿੰਦਾ ਵੀ ਕਰਦੇ ਆ ਤੇ ਅਸੀਂ ਚਾਹਾਂਗੇ ਕਿ ਅਮਰੀਕਾ ਜਿਹੜਾ ਇੱਕ ਲੋਕਤੰਤਰੀ ਦੇਸ਼ ਆ ਉਹ ਕਿਸੇ ਵੀ ਧਾਰਮਿਕ ਭਾਵਨਾ ਦਾ ਉਹਨਾਂ ਦੇ ਨਾਲ ਕਰਵਾ ਨਾ ਕਰੇ ਉਹ ਭਾਵੇਂ ਕਿਤੇ ਵੀ ਖਾਦ ਉੱਤੇ ਕੋਈ ਨੌਕਰੀ ਕਰਦਾ ਹੋਵੇ ਕਿਉਂਕਿ ਜਿੰਨੇ ਵੀ ਲੋਕ ਉੱਥੇ ਵੱਸ ਰਹੇ ਨੇ ਭਾਵੇਂ ਸਿੱਖ ਨੇ ਉਹਨਾਂ ਦਾ ਅਮਰੀਕਾ ਦੀ ਆਰਥਿਕਤਾ ਦੇ ਵਿੱਚ ਵੱਡਾ ਰੋਲ ਆ ਉੱਥੇ ਉਹਨਾਂ ਦਾ ਬੜਾ ਸਰਕਾਰ ਚਾਲ ਚੱਲਦਾ ਹੈ ਪੀਐਸ ਨੂੰ ਲੈ ਕੇ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਅਮਰੀਕੀ ਸਿਕਸ ਸਤਾਨਵ ਦੇ ਨਾਲ ਸਾਰ ਮਿਲ ਕੇ ਇਹਦੇ ਬਾਰੇ ਅਗਲੀ ਗੱਲ ਜਰੀਆ ਉਹ ਕਾਰਵਾਈ ਕਰਨ ਦੀ ਅਸੀਂ ਕਰਾਂਗੇ